ਕੋਈ ਨਹੀਂ ਪਾਈ ਸਮਨੇ ਬੈਠੇ ਮੈਟਾ ਨਾਲ ਕਿਉਂ ਕਰ ਰਹੇ ਹੋ ਮੀਟਿੰਗ ਇਹ ਅੱਜ ਅਸੀਂ ਅਮਰਸਰ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਲਈ ਹੈ ਅਮਰਸਰ ਦੀਆਂ ਮੁਸ਼ਕਿਲਾਂਤ ਨੂੰ ਲੈ ਕੇ ਐਮਪੀ ਬਣ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ ਜਿਹਦੇ ਵਿੱਚ ਕਮਿਸ਼ਨਰ ਕਾਰਪੋਰੇਸ਼ਨ ਅਪਰੂਵਮੈਂਟ ਟਰਸਟ ਪੋਲੂਸ਼ਨ ਡਿਪਾਰਟਮੈਂਟ ਇਰੀਗੇਸ਼ਨ ਡਿਪਾਰਟਮੈਂਟ ਪੰਚਾਇਤੀ ਰਾਜ ਸਾਰੇ ਡਿਪਾਰਟਮੈਂਟ ਜਿਹੜੇ ਮਾਜੂਦ ਡੀਸੀ ਸਾਹਿਬ ਦੇ ਅ ਅਧਿਕਾਰ ਖੇਤਰ ਅਸੀਂ ਇਹ ਮੀਟਿੰਗ ਡੀ ਸਾਹਿਬ ਦੇ ਨਾਲ ਡੀਸੀ ਸਾਹਿਬ ਡਿਵੈਲਪਮੈਂਟ ਔਰ ਜਨਰਲ ਦੋਨਾਂ ਦੇ ਨਾਲ ਲਾ ਕੇ ਕੀਤੀ ਹੈ ਇਹਦੇ ਚ ਅਹਿਮ ਮੁੱਦਾ ਜਿਹੜਾ ਆ ਇਕਤਕਾਰਪੋਰੇਸ਼ਨ ਦੇ ਨਾਲ ਸੰਬੰਧਿਤ ਜਿਹੜਾ ਸਫਾਈ ਦਾ ਬਹੁਤ ਬੁਰਾ ਹਾਲਾਤ ਨੇ ਉਹਨੂੰ ਲੈ ਕੇ ਚਰਚਾ ਹੋਈ ਹੈ ਸੀਵਰੇਜ ਵਾਟਰ ਸਪਲਾਈ ਨੂੰ ਲੈ ਕੇ ਚਰਚਾ ਹੋਈ ਹੈ ਜਿਹਦੇ ਚ ਜਿਹੜੀ ਫਾਈਨੈਂਸ਼ੀਅਲ ਪਰਮਿਸ਼ਕਲ ਹੈ ਕਾਰਪੋਰੇਸ਼ਨ ਦੀ ਉਹ ਵੀ ਚਰਚਾ ਚ ਰਹੀ ਹੈ ਕਿਉਂਕਿ ਫਾਈਨੈਂਸ਼ੀਅਲ ਵਿੱਤ ਕਮਿਸ਼ਨ ਵੀ ਕਿਉਂਕਿ ਹਾਊਸ ਪਿਛਲੇ 2 ਸਾਲ ਤੋਂ ਬਣਿਆ ਨਹੀਂ ਇਸ ਕਰਕੇ ਵਿੱਤ ਕਮਿਸ਼ਨ ਜਿਹੜਾ ਮਹੀਨੇ ਦਾ ਕਰੀਬ 5 ਕਰੋੜ ਰੁਪਇਆ ਕਾਰਪੋਰੇਸ਼ਨ ਨੂੰ ਮਿਲਦਾ ਸੀ ਉਹ ਵੀ ਮਿਲਣਾ ਬੰਦ ਹੋ ਗਿਆ ਹੈ ਸੈਂਟਰ ਗਵਰਨਮੈਂਟ ਨੇ ਬੰਦ ਕਰਤਾ ਹੈ। ਔਰ ਜਿਹੜੇ ਕਾਰਪੋਰੇਸ਼ਨ ਦੇ ਸੋਰਸ ਹੈ ਉਹ ਵੀ ਬਹੁਤ ਲਿਮਟਿਡ ਨੇ। ਜਿਹੜੀ ਲਿਫਟਿੰਗ ਕਰਦੀ ਹੈ ਕੂੜਾ ਕੰਪਨੀ ਉਹ ਵੀ ਫੰਡ ਦੇ ਘੱਟ ਹੋਣ ਕਰਕੇ ਜਾਂ ਉਹਨਾਂ ਦੇ ਕਈ ਮੁਸ਼ਕਿਲਾਂ ਨੇ ਉਹ ਵੀ ਕੰਮ ਨਹੀਂ ਕਰ 파ਰੀ। ਸਾਰੇ ਚੀਜ਼ਾਂ ਦੀ ਚਰਚਾ ਕੀਤੀ ਹੈ ਕਿ ਸਾਡਾ ਕੰਮ ਹੈ ਕਾਰਪੋਰੇਸ਼ਨ ਦਾ ਕੰਮ ਹੈ ਲੋਕਾਂ ਨੂੰ ਸਾਫ ਸੁਥਰਾ ਪਾਣੀ ਸੀਵਰੇਜ اور ওয়াটার ਸਪਲਾਈ ਮਹੀਆ ਕਰਾਉਣਾ ਔਰ ਇਹ ਮੀਟਿੰਗ ਦਾ এজেন্ডਾ ਜਿਹੜਾ ਹੈ ਅਸੀਂ ਅਡੀ ਸਾਹਿਬ ਨੂੰ ਕਿਹਾ ਕਿ ਸਰਕਾਰ ਨਾਲ ਜਾ ਕੇ ਡਿਸਕਸ ਕਰਨ ਔਰ ਤੁਰੰਤ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ ਕਿਉਂਕਿ ਅੱਜ ਜੋ ਹਾਲਾਤ ਬਣੇ ਪਏ ਨੇ ਸ਼ਹਿਰ ਦੇ ਵਿੱਚ ਬਹੁਤ ਮਾੜੇ ਨੇ ਸਾਨੂੰ ਡਰ ਹੈ ਕਿ ਜਿਸ ਤਰੀਕੇ ਦੇ ਨਾਲ ਗੰਦਗੀ ਹੈ ਜਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਜੋ ਇਹਦਾ ਪਰਿਵਾਰ ਹੈ ਮੈਨੂੰ ਤੇ ਡਾਇਰੈਕਟ ਪਲੇਗ ਨਾਲ ਸ਼ਹਿਰ ਚ ਫੈਲੇ ਕਦੇ ਬਿਮਾਰੀ ਨਾਲ ਬਿਮਾਰੀਆਂ ਨਾਲ ਕੋਈ ਫੈਲਣ ਇਸ ਕਰਕੇ ਮੈਂ ਅਗਾਹ ਕੀਤਾ ਹੈ ਕਾਰਪੋਰੇਸ਼ਨ ਨੂੰ ਕਿ ਕਾਰਪੋਰੇਸ਼ਨ ਇਹਦਾ ਤਿਆਰ ਰੱਖੇ ਇਹਦੇ ਤੇ ਤੁਰੰਤ ਕੋਈ ਐਕਸ਼ਨ ਪਲਾਨ ਤਿਆਰ ਕਰੇ ਤਾਂ ਕਿ ਲੋਕਾਂ ਨੂੰ ਇਸ ਤੋਂ ਬਚਾਇਆ ਜਾ ਸਕੇ ਟੰਗ ਘਟਾਵ ਦਾ ਡਰੇਨ ਦਾ ਮੁੱਦਾ ਭਗਤਾਂ ਵਾਲੀ ਡਰੇਨ ਦਾ ਮੁੱਦਾ ਔਰ ਮਾਨਾ ਵਾਲੀ ਡਰੇਨ ਦਾ ਮੁੱਦਾ ਜਿੱਥੇ ਪਲੂਟਿਡ ਵਾਟਰ ਜਿਹੜਾ ਪੈ ਰਿਹਾ ਉਹਦੇ ਨਾਲ ਸੰਬੰਧਿਤ ਕੰਮਾਂ ਦੇ ਉੱਤੇ ਚਰਚਾ ਵੀ ਕੀਤੀ ਗਈ ਹੈ ਵੀ ਇਹਦਾ ਕਿਵੇਂ ਕੰਮ ਹੱਲ ਹੋਊਗਾ ਉਹਦੇ 'ਚ ਤੁੰਗਟਾ ਡਰੇਂਡੜਾ ਪ੍ਰੋਜੈਕਟ ਬਣਿਆ ਸੀ ਉਹਦੇ 'ਚ ਕਿਉਂਕਿ ਸੈਂਟਰ ਗਵਰਨਮੈਂਟ ਦੀ ਟੀਮ ਆਈ ਸੀ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਇਹਨਾਂ ਨੇ ਪਲਾਨ ਦਿੱਤਾ ਹੈ ਉਹਦੇ 'ਚ ਸਿਰਫ ਪਾਣੀ ਅੱਗੇ ਲੈ ਕੇ ਜਾਣ ਦਾ ਦਿੱਤਾ ਹੈ ਪਾਣੀ ਨੂੰ ਸਾਫ਼ ਕਰਨ ਦਾ ਪਲਾਨ ਨਹੀਂ ਹੈਗਾ ਉਹਦੇ ਤੇ ਅਸੀਂ ਮਤਲਬ ਪ੍ਰੋਮਟਰਸ ਤੇ ਜਿਹੜੇ ਐਸ ਸੀਓ ਸਨ ਬੈਠੇ ਔਰ ਕਾਰਪੋਰੇਸ਼ਨ ਸੀ ਪੋਲੂਸ਼ਨ ਡਿਪਾਰਟਮੈਂਟ ਸੀ ਉਹਨਾਂ ਨਾਲ ਸਾਰਿਆਂ ਨਾਲ ਚਰਚਾ ਹੋਈ ਆ ਇਨੂੰ ਕੁਛ ਸਚ ਕਰਕੇ ਇਹਦੇ ਟ੍ਰੀਟਮੈਂਟ ਪਲਾਂਟ ਲਾ ਕੇ ਪਾਣੀ ਦੇ ਤਾਂ ਕਿ ਪਾਸ ਸਾਫ ਪਾਣੀ ਜਿਹੜਾ ਆ ਉਹਨੂੰ ਅੱਗੇ ਕੀਤਾ ਜਾਵੇ ਔਰ ਡੇਰੀਆਂ ਜਿਹੜੀਆਂ ਨੇ ਉਹਨਾਂ ਦਾ ਪ੍ਰਬੰਧਕੋ ਕੀਤਾ ਜਾਵੇ ਕਿ ਉਹਨਾਂ ਨੂੰ ਕਿਵੇਂ ਅਲੱਗ ਕਰਨਾ ਹੈ ਸੋ ਉਹਦੇ ਤੇ ਪ੍ਰੋਜੈਕਟ ਜਿਹੜਾ ਆ ਇਹਨਾਂ ਨੂੰ ਤੁਰੰਤ ਕਿਹਾ ਕਿ ਇਹਦੇ ਤੇ ਵਰਕਆਊਟ ਕਰੋ ਔਰ ਜਿੰਨੋਂ ਵੀ ਇਹ ਪ੍ਰੋਜੈਕਟ ਬਣਾ ਦੇਣਗੇ ਜਿੰਨੇ ਵੀ ਪੈਸਿਆਂ ਦੀ ਲੋੜ ਪਊਗੀ ਅਸੀਂ ਸੈਂਟਰਲ ਗਵਰਨਮੈਂਟ ਤੋਂ ਲਿਆ ਕੇ ਇਹਨਾਂ ਨੂੰ ਦੇਵਾਂਗੇ ਤਦ ਜਾ ਕੇ ਇਹ ਮਸਲਾ ਲੁਣਾਏ ਇਨ ਬਿਟਵੀਨ ਮੈਂ ਇਹਨਾਂ ਨੂੰ ਕਿਹਾ ਕਿ ਜਿਹੜਾ ਇੱਕ ਜੇਠੂਵਾਲ ਦੇ ਲਾਗੇ ਮੁਸ਼ਕਿਲ ਆ ਪਾਣੀ ਉੱਥੋਂ ਨਹਿਰੀ ਇਹਦੇ ਵਿੱਚ ਪੈ ਸਕਦਾ ਥੋੜੇ ਸਮੇਂ ਵਾਸਤੇ ਉਹ ਨਹਿਰੀ ਪਾਣੀ ਦਾ ਇਹਦੇ ਵਿੱਚ ਪਾਉਣ ਦਾ ਪ੍ਰਬੰਧ ਕੀਤਾ ਜਾਵੇ ਤੇ ਡਰੇਨੇਜ ਨੂੰ ਸਾਫ਼ ਕਰਨ ਦਾ ਕੋਈ ਇਮੀਡੀਏਟ ਪ੍ਰਬੰਧ ਕੀ ਰਿਹਾ ਕਿਉਂਕਿ ਐਸ ਵੇਲੇ ਸਾਰੀ ਬਲੌਕ ਹੋਈ ਹੈ ਡਰੇ ਉਹਦੇ ਕਰਕੇ ਬਦਬੂ ਵੀ ਵਧੀ ਹੈ ਗਰਮੀ ਕਰਕੇ ਮੁਸ਼ਕਿਲ ਵੀ ਜ਼ਿਆਦੀ ਉਹਦੀ ਆ ਰਹੀ ਹੈ ਔਰ ਉਹ ਇਹਨਾਂ ਨੂੰ ਕਿਹਾ ਕਿ ਉਹਦੇ ਤੇ ਇਮੀਡੀਏਟਲੀ ਐਕਸ਼ਨ ਲਵ ਭਗਤਾਂ ਵਾਲੇ ਵੀ ਇਹੀ ਹਾਲ ਹੈ ਡਰੇਨ ਦਾ ਉਹਦੇ ਤੇ ਵੀ ਐਕਸ਼ਨ ਲੈਣ ਦੀ ਗੱਲ ਹੋਈ ਹੈ ਔਰ ਜਿਹੜਾ ਤੋਂ ਜਿਹੜੀ ਮੰਨ ਵਾਲੀ ਡਰੇਨ ਹੈ ਟ੍ਰੀਫ ਚੜੀ ਦੇ ਨਾਲ ਉਹਦੇ ਤੇ ਜਿਹੜੀਆਂ ਇੰਡਸਟਰੀ ਪਾਣੀ ਪਾਉਣ ਈ ਉਹਨਾਂ ਨੂੰ ਵੀ ਇਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਉਹਨਾਂ ਤੇ ਵੀ ਉਹਨਾਂ ਨੂੰ ਵੀ ਉਹਨਾਂ ਦਾ ਮਾਪਦੰਡ ਚੈੱਕ ਕਰੋ ਕਿ ਉਹ ਕਿਉਂ ਪਾਣੀ ਇੰਨਾ ਦਾ ਪੈ ਰਿਹਾ ਜਿਹੜਾ ਤੁੰਗਟਾ ਵੀ ਪਾਣੀ ਪੈ ਰਿਹਾ ਇਮੀਡੀਏਟਲੀ ਇੰਡਸਟਰੀ ਨੂੰ ਚੈੱਕ ਕਰਕੇ ਉਹਨੂੰ ਐਕਟਿਵ ਕਰਨਗੇ ਉਹ ਗੰਦਾ ਪਾਣੀ ਇਹਦੇ 'ਚ ਨਾ ਪਾਉਣ ਤੇ ਜਿਹੜਾ ਸੀਵਰੇਜ ਵਾਲਾ ਪਾਣੀ ਹੈ ਉਹ ਵੀ ਨਾ ਪਵੇ ਉਹ ਜਿਹੜੀ ਕਾਰਪੋਰੇਸ਼ਨ ਹੈ ਉਹ ਇਹਨੂੰ ਉਹ ਜਿਹੜਾ ਸੀਵਰੇਜ ਬੋਰਡ ਹੈ ਕੌਣ ਝੋਰ ਕਰੇ ਇਸ ਕੰਮ ਦੀ ਉਸ ਤੋਂ ਇਲਾਵਾ ਜਿਹੜਾ ਇਸ ਵੇਲੇ ਮੌਸਮ ਚੱਲ ਰਿਹਾ ਹੈ ਆਉਣ ਵਾਲਾ ਸਮਾਂ ਹੈ ਉਹ ਰੁੱਖ ਲਾਉਂਦਾ ਹੈ ਅਸੀਂ ਇੱਕ ਬਹੁਤ ਵੱਡੀ ਮਹਿੰਮ ਜਿਹੜੀ ਹੈ ਰੁੱਖ ਲਗਾਉਣ ਦੀ ਰੁੱਖ ਲਗਾਓ ਵਾਤਾਵਰਨ ਬਚਾਓ ਜਿਹੜੀ ਹੈ ਉਹ ਚਲਾ ਰਹੇ ਹਾਂ ਔਰ ਉਹਦੇ ਤੇ ਬਹੁਤ ਡਿਸਕਸ਼ਨ ਹੋਈ ਹੈ ਕਿ 10 ਲੱਖ ਪਲਾਂਟ ਜਿਹੜੇ ਹੈ ਉਹ ਫੋਰੈਸਟ ਡਿਪਾਰਟਮੈਂਟ ਨੂੰ ਸਰਕਾਰ ਵੱਲੋਂ ਲਾਉਣ ਦੀ ਕਿਹਾ ਗਿਆ ਹੈ ਪਰ ਅਜੇ ਤੱਕ ਪਲੈਨਿੰਗ ਤਿਆਰ ਜਿਹੜੀ ਹੋਈ ਹੈ ਉਹਦੇ ਮਦਦ ਕੋ 3 ਲੱਖ ਬੂਟਾ ਜਿਹੜਾ ਆ ਉਹ ਫੋਰੈਸਟ ਵਿਭਾਗ ਨੇ ਲਾਉਣਾ ਹੈ 2.5 ਲੱਖ ਜਿਹੜਾ ਐ এনਜੀਓ ਤੇ ਦੂਜੇ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਦੇ ਰਾਹੀਂ ਲੱਗਣਾ ਐ ਔਰ 3 ਲੱਖ ਬੂਟਾ 3.5 ਲੱਖ ਜਿਹੜਾ ਆ ਉਹ ਐਡੀਸੀ ਮੈਡਮ ਜਿਹੜੇ ਉਹਦੇ ਨੋਡਲ ਅਫਸਰ ਨੇ ਇਹਨਾਂ ਵੱਲੋਂ ਅਲੱਗ-ਅਲੱਗ ਜਿਹੜੇ ਸਰਕਾਰੀ ਧਾਰੇ ਨੇ ਉਹਨਾਂ ਵੱਲੋਂ ਲਵਾਇਆ ਜਾਣਾ ਸੋ ਮੈਂ ਉਹਦੇ ਚ ਇਹਨਾਂ ਨੂੰ ਕਿਹਾ ਕਿ ਮੈਕਸਿਮਮ ਸਕੂਲ ਜਿਹੜੇ ਨੇ ਜਿੱਥੇ ਗਰਾਊਂਡਸ ਘਾਲੀ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਔਰ ਉੱਥੇ ਛੋਟੇ ਜੰਗਲ ਜਿਹੜੇ ਸਕੂਲਾਂ 'ਚ ਬਣਾਏ ਜਾਣ ਮੈਕਸਿਮਮ ਬੂਟੇ ਉੱਥੇ ਲੱਗ ਸਕਦੇ ਬਹੁਤ ਸਕੂਲਾਂ ਦੇ ਵਿੱਚ ਗਰਾਊਂਡ ਸਾਡੇ ਕੋਲ ਹੈਗੇ ਜਿਹੜੇ ਖਾਲੀ ਥਾਂ ਉੱਥੇ ਜਿਹੜੇ ਸੈਂਟਰ 'ਚ ਨੇ ਸੈਂਟਰ 'ਚ ਮੈਕਸਿਮ ਬੂਟੇ ਲਾਏ ਜਾਂਦੇ ਕਿਉਂਕਿ ਸਾਈਡਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਨੇ ਜਗਾ ਸਾਈਡ ਤੇ ਬੂਟਾ ਕੋ ਲੌਂਡ ਨਹੀਂ ਦਿੰਦਾ ਜੇ ਲੱਗ ਵੀ ਜਾਵੇ ਤੇ ਬਹੁਤੇ ਲੋਕ ਉਹਨੂੰ ਬੂਟੇ ਨੂੰ ਪੁੱਟ ਦਿੰਦੇ ਨੇ ਜਿੱਥੇ ਅਰਬਨ ਏਰੀਆ ਹੈ ਜਿੱਥੇ ਸੰਘਣੀ ਬਾਤੀ ਹੈ ਉੱਥੇ ਅਸੀਂ ਇਹ ਪਲਾਨ ਤਿਆਰ ਕਰ ਰਹੇ ਕਿ ਛੱਤਾਂ ਦੇ ਉੱਤੇ ਲੋਕਾਂ ਨੂੰ ਮਿੱਟੀ ਪਾ ਕੇ ਬੂਟੇ ਲਾ ਕੇ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਉਹ ਦੋ ਦੋ ਤਿੰਨ ਤਿੰਨ ਬੂਟੇ ਆਪਣੀ ਛੱਤ ਦੇ ਉੱਤੇ ਰੱਖਣ ਔਰ ਉਹਨਾਂ ਦੀ ਪਾਲਣ ਪੋਸ਼ਣ ਕਰਨ ਇੱਕੋ ਵੀ ਪ੍ਰਬੰਧ ਕਰਨ ਵਾਸਤੇ ਜਿਹੜਾ ਇਹ ਅੱਜ ਡਿਸਕਸ ਹੋਈ ਹੈ ਦੂਸਰੀ ਡਿਸਕਸ਼ਨ ਜਿਹੜੀ ਹੈ ਜਿਹੜੇ ਬੰਬੀਆਂ ਨੇ ਸਾਡੀਆਂ ਮੋਟਰਾਂ ਨੇ ਜ਼ਿੰਮੇਦਾਰਾਂ ਨੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਮੋਟਰ ਤੇ 20-20 ਬੂਟੇ 25-25 ਬੂਟੇ ਜ਼ਰੂਰ ਲਗਾਓ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਤਾਪਮਾਨ ਵਧ ਰਿਹਾ ਹੈ ਧਰਤੀ ਤੇ ਐਸ ਵੇਲੇ ਸਾਨੂੰ ਹਰਿਆਲੀ ਦੀ ਬਹੁਤ ਵੱਡੀ ਲੋੜ ਹੈ ਵਾਤਾਵਰਨ ਅਸੀਂ ਬਚਾਉਣਾ ਹੈ ਪਾਣੀ ਵੀ ਬਚਾਉਣਾ ਹੈ ਪਾਣੀ ਵੀ ਤਾਂ ਹੀ ਇੱਥੇ ਮੀਂਹ ਪੈਣਗੇ ਜੇ ਬੂਟੇ ਲੱਗੇ ਹੋਣਗੇ ਕੋਈ ਸਰਕਾਰ ਦੀਆਂ ਸਕੀਮ ਜਿਹਨੇ ਜੰਗਲ ਲਾਉਣ ਦੀਆਂ ਮਿੰਨੀ ਜੰਗਲ ਇਹਨਾਂ ਨੇ ਬਣਾਉਣੇ ਨੇ ਬੇਬੇ ਨਾਨਕੀ پارک ਦੀ ਤਰ੍ਹਾਂ ਇਹਨਾਂ ਨੇ پارک ਛੋਟੇ ਤਿਆਰ ਕਰਨੇ ਨੇ। ٹرسٹ ਵੱਲੋਂ ਵੀ ਜਿਹੜਾ ਉਹਨਾਂ ਦੀ ਖਾਲੀ ਪਈਆਂ ਜਗ੍ਹਾ ਨੇ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਕਿ ਉੱਥੇ ਬੂਟੇ ਮੈਕਸਿਮਮ ਲਾਏ ਜਾਣ। ਔਰ ਮੈਂ ਫੋਰੈਸਟ ਡਿਪਾਰਟਮੈਂਟ ਨੂੰ ਇਨਸ਼ੋਰ ਕਰ ਲਈ ਕਿ ਕਿ ਜਿੰਨੇ ਬੂਟੇ ਲਾਉਣੇ ਨੇ ਤੁਹਾਡੇ ਬੂਟੇ ਲੱਗਣ ਤੋਂ ਬਾਅਦ ਵੀ ਉਹਨਾਂ ਦੀ ਬਕਾਇਦਾ ਚੈਕਿੰਗ ਹੋਵੇ ਕਿ ਬੂਟੇ ਲੱਗੇ ਕਿੰਨੇ ਨੇ ਕਿਉਂਕਿ ਅਜੇ ਤੱਕ ਜਿੰਨੇ ਕਾਗਜ਼ਾਜ ਬੂਟੇ ਲੱਗੇ ਨੇ ਉਸ ਹਿਸਾਬ ਨਾਲ ਅਮਰਸਰ ਦੇ ਵਿੱਚ ਬਹੁਤ ਵੱਡਾ ਜੰਗਲ ਦੇਖਣਾ ਚਾਹੀਦਾ ਪਰ ਅਮਰਸਰ ਦੇ ਵਿੱਚ ਉਸ ਤਰੀਕੇ ਦੇ ਨਾਲ ਬੂਟੇ ਦਿਖਾਈ ਨਹੀਂ ਦਿੰਦੇ ਇਹਦੇ ਚ ਕਿਤੇ ਨਾ ਕਿਤੇ ਬਹੁਤ ਵੱਡੀ ਹੁਨਤਾ ਹੀ ਡਿਪਾਰਟਮੈਂਟ ਦੀ ਹੈਗੀ ਹੈ। ਸਾਂਭ ਉਹਨਾਂ ਨੂੰ ਵੀ ਇਹ ਗੱਲ ਜਿਹੜੀ ਹੈ ਅਸੀਂ ਇਹਨਾਂ ਤੇ ਧਿਆਨ ਚ ਲਿਆ। ਸਾਂਭ ਸੰਭਾਲ ਦੀ ਗੱਲ ਜਦੋਂ ਆਉਂਦੀ ਹੈ ਉਹਨੂੰ ਸਾਂਭ ਸੰਭਾਲ ਨਹੀਂ ਹੁੰਦੀ ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ ਪਰ ਸਾਂਭ ਸੰਭਾਲ ਨਹੀਂ। ਇਹੀ ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਜਿਹਨੇ ਮੈਂ ਤਾਂ ਹੀ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗਿਆ ਹੋਣਾ ਪਿਛਲੇ 10 ਸਾਲਾਂ ਵਿੱਚ ਪਰ ਦਿਖਦਾ ਕੋਈ ਨਹੀਂ ਹੈਗਾ। ਦਿਖਦਾ ਕੋਈ ਨਹੀਂ। ਉਹ ਮੇਰੇ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ। ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖ ਇਹ ਸਵਾਲ ਮੈਂ ਇਹਨਾਂ ਨਾਲ ਗੱਲ ਕਰਕੇ ਚਰਚਾ ਕਰਕੇ ਡੀਸਾ ਬੇਟੀ ਏਡੀਸੀ ਸਾਰਿਆਂ ਨੂੰ ਇਹ ਅਸੀਂ ਬਕਾਇਦਾ ਰਿਟਨ ਚ ਲੈ ਕੇ ਆਏ ਆਂ ਔਰ ਜਿੰਨੀਆਂ ਖਾਲੀ ਥਾਵਾਂ ਨੇ ਮੇਰੀ ਆਪਜੀ ਲੋਕਾਂ ਨੂੰ ਤਾਪ ਦੇ ਰਹੀ ਲੋਕਾਂ ਨੂੰ ਵੀ ਬੇਨਤੀ ਜਿੱਥੇ ਸਰਕਾਰ ਨੇ ਕੋਈ ਪ੍ਰਾਲਾ ਕਰਨਾ ਹੈ ਜਿੱਥੇ ਤੁਸੀਂ ਵੀ ਐਨਜੀਓ ਨੇ ਵੀ ਪ੍ਰਾਲਾ ਕਰਨਾ ਹੈ ਉਥੇ ਕੋਸ਼ਿਸ਼ ਕਰੋ ਹਰ ਉੱਤਮ ਦਿਨ ਜਿਹੜਾ ਤੁਹਾਡੀ ਜ਼ਿੰਦਗੀ ਚ ਆਉਂਦਾ ਇੱਕ ਦਾ ਬੂਟਾ ਘਰ ਤੇ ਜ਼ਰੂਰ ਲਾਓ ਜਿੰਨਾਂ ਕੋਈ ਜਗ੍ਹਾ ਨਹੀਂ ਹੈਗੀ ਉਹ ਛੱਤ ਤੇ ਲਾ ਸਕਦੇ ਆਂ ਅੱਜਕੱਲ ਇੱਕ ਡਰਮ ਜਿਹੜਾ ਪਲਾਸਟਿਕ ਦਾ ਨੂੰ ਅੱਧ ਚੋਂ ਕੱਟ ਲੋ ਤੇ ਕੋਈ ਔਖਾ ਕੰਮ ਨਹੀਂ ਹੈਗਾ ਪਰ ਆਪਾਂ ਨੂੰ ਸਾਰਿਆਂ ਨੂੰ ਇਨੀਸ਼ੀਏਟਿਵ ਲੈਣਾ ਪੈਣਾ। ਇਹ ਮਤ ਸੋਚਿਓ ਕਿ ਕੱਲੀ ਸਰਕਾਰ ਕਰੇ ਜੇ ਨਾ ਲੋਕ ਆਪ ਮਾਰੇ ਕੇ ਨਹੀਂ ਨਿਕਲਣਗੇ। ਉਹਨਾਂ ਚਿਰ ਇਹ ਜਿਹੜੀ ਵਹਿਮ ਆ ਇਹਨੂੰ ਕੰਪਲੀਟ ਨਹੀਂ ਕੀਤਾ ਜਾ ਸਕਦਾ। ਦੂਜਾ ਜਿਹੜੇ ਪਸ਼ੂ ਨੇ ਉਹ ਬੂਟਿਆਂ ਨੂੰ ਬਹੁਤ ਖਰਾਬ ਕਰਦੇ ਖਾਸ ਕਰਕੇ ਜਿਹੜੇ ਗੁਜਰਾ ਦੇ ਇਲਾਕੇ ਨੇ ਮੈਂ ਇਹਨਾਂ ਨੂੰ ਕਿਹਾ ਗੁਜਰਾ ਨਾਲ ਕੰਟੈਕਟ ਕਰਕੇ ਵੀ ਉਹਨਾਂ ਨੂੰ ਕੁਝ ਏਰੀਆ ਦੱਸੋ ਕਿ ਇਹਨਾਂ ਰੋਡਸ ਦੇ ਉੱਤੇ ਜਿੱਥੇ ਬੂਟੇ ਲੱਗੇ ਨੇ ਉੱਥੇ ਪਸ਼ੂ ਨਾ ਲੈ ਕੇ ਆਉਣ। ਉੱਥੇ ਸਾਡਾ ਨੁਕਸਾਨ ਨਾ ਕਰਨ ਵਾਤਾਵਰਣ ਦਾ। ਕਿਉਂਕਿ ਰੁਕ ਹੋਣਗੇ ਤੇ ਅਸੀਂ ਲੋਕ ਅਗੇ ਜ਼ਿੰਦਗੀ ਬਚਾ ਸਕਦੇ ਆ ਨਹੀਂ ਤੇ ਸਾਡੇ ਆਉਣ ਵਾਲੇ ਬੱਚਿਆਂ ਦੀ ਭੁੱਖ ਦੀ ਜ਼ਿੰਦਗੀ ਵੀ ਨਹੀਂ ਠੀਕ ਉਹਲਾ ਜੀ ਸਰ ਤੁਸੀਂ ਤੁਸੀਂ ਗੱਲ ਨਾਲ ਚ ਸ਼ਕਤੀ ਨਾਲ ਕੋਈ ਵੀ ਪੇਸ਼ ਨਹੀਂ ਆਊਗਾ ਕਿਸੇ ਨੇ ਵੀ ਇਸ ਕੰਮ ਤੋਂ ਨਹੀਂ ਹਟਣਾ ਜਿੰਨਾ ਚਿਰ ਜੁਰਮਾਨੇ ਨਹੀਂ ਕਰੋਗੇ ਜਿੰਨਾ ਚਿਰ ਉਹਨਾਂ ਨੂੰ ਚਲਾਨ ਨਹੀਂ ਕਟੋਗੇ ਕੋਈ ਵੀ ਨਹੀਂ ਹਟੂਗਾ ਜਦ ਲੋਕ ਅਵੇਅਰ ਹੋ ਜਾਣ ਅੱਜ ਮੇਰਾ ਮੰਨਣਾ ਕਿ ਜਿੰਨੇ ਕੁ ਬੁੱਧੀਜੀਵੀ ਲੋਕ ਹੈ ਜੇ ਅਸੀਂ ਸਾਰੇ ਵੇਅਰ ਹੋ ਜਾਈਏ ਤੇ ਬਹੁਤ ਫਰਕ ਪੈ ਸਕਦਾ ਪਹਿਲਾਂ ਆਪਣੇ ਆਪ ਤੋਂ ਸ਼ੁਰੂ ਕਰ ਲਈਏ ਸੋ ਇਹ ਡਿਸਕਸ਼ਨ ਕਾਫੀ ਲੰਬੀ ਚੌੜੀ ਇਹਦੇ ਤੇ ਹੋਈ ਹੈ ਕਿ ਹਰੇਕ ਨੂੰ ਜ਼ਿੰਮੇਵਾਰ ਬਣਾਓ ਜਿੱਥੇ ਸਰਕਾਰ ਆਪਣੀ ਜ਼ਿੰਮੇਵਾਰੀ ਲਵੇ ਉੱਥੇ ਆਮ ਲੋਕ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਵੋਟਾਂ ਲਾਉਣ ਦੀ ਵੀ ਸਰਕਾਰ ਜਿੱਥੇ ਹੁਣ ਜਗ੍ਹਾ ਇੰਨੀ ਗਈ ਮੈਨੂੰ ਪਤਾ ਮੇਰੀ ਛਾਤੇ ਬੂਟਾ ਲੱਗ ਸਕਦਾ ਤੇ ਮੇਰਾ ਘਰ 150 ਦਾ ਡਰਾਮਾ ਆਏਗਾ ਤੇ ਕੋਈ 100 150 ਦੀ ਮਿੱਟੀ ਆ ਸਕਦੀ ਤੇ ਬੂਟਾ ਫ੍ਰੀ ਮਿਲ ਜਾਣਾ ਹੈ ਤੇ 2-300 ਰੁਪਿਆ ਬੰਦਾ ਆਪਣੇ ਘਰ ਤੇ ਛਾਤੇ ਲਾਉਣੋਗੀ ਬਹੁਤ ਵੱਡੀ ਜੌਬ ਨਹੀਂ ਹੈਗੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਜੋ ਮੇਰੀ ਕੰਮ ਕਰੂਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਰ ਵਾਰਡ ਦੇ ਵਿੱਚ ਵਾਰਡ ਵਾਈਜ਼ 10-10 ਘਰ ਪੀਲੋ ਅਡਾਪਟ ਕਰਾਂਗੇ ਹਰ 10 ਘਰ ਦੇ ਛੱਤ ਦੇ ਉੱਤੇ ਸ਼ਹਿਰ ਦੇ ਵਿੱਚ ਅਸੀਂ ਖੁੱਲੀਆਂ ਥਾਵਾਂ ਦੇ ਦੇ ਡਿਪਾਰਟਮੈਂਟ ਨੇ ਵੀ ਲਾ ਲੈਣੇ ਆ ਐਨ ਜੀਓ ਵੀ ਲਾ ਲੈਣਗੇ ਜਾਂ ਅਲੱਗ-ਅਲੱਗ ਜਿਹੜੇ ਨੋਡਲ ਨੇ ਅਫਸਰ ਇਹਨਾਂ ਨੇ ਤੈਅ ਕੀਤੇ ਆ ਅਲੱਗ-ਅਲੱਗ ਸਰਕਾਰੀ ਡਿਪਾਰਟਮੈਂਟਾਂ ਨਾਲ ਸਕੂਲਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਲੱਗ ਸਕਦੇ ਆ ਅਸੀਂ ਉਹਨੂੰ ਫੋਕਸ ਕਰਾਂਗੇ ਜਿੱਥੇ ਬੂਟੇ ਨਹੀਂ ਲੱਗ ਸਕਦੇ ਉਹਨਾਂ ਦੀ ਛੱਤਾਂ ਦੇ ਬੂਟੇ ਕਿਵੇਂ ਪਚਾਉਣੇ ਸਾਡੀ ਜਿਹੜੀ ਐਨਜੀਓ ਹੋਊਗੀ ਪਹਿਲ ਕਦਮੀ ਇਹਦੇ ਤੇ ਕਰੂਗੀ ਔਰ ਅਸੀਂ ਤਕਰੀਬਨ 10-10 ਘਰ ਹਰ ਬਾੜ ਚੋਂ ਚੋਣਾਂਗੇ ਮਤਲਬ 850 ਘਰ ਅਸੀਂ ਪਹਿਲਾਂ ਟਾਰਗੇਟ ਕਰਾਂਗੇ ਐਸ ਸੀਜ਼ਨ ਦੇ ਵਿੱਚ 850 ਘਰ ਦੇ ਉੱਤੇ ਕਰੀਬ 10 ਬੂਟੇ ਵੀ ਜਾਂ 5 ਬੂਟੇ ਵੀ ਲਾਵਾਂਗੇ ਤਕਰੀਬ 5000 ਬੂਟਾ ਡਾਈ ਸ਼ਾਇਦ ਹੀ ਸ਼ਾਦੇ ਉੱਤੇ ਐਸ ਵੇਲੇ ਬਚਾਉਣ ਦੀ ਕੋਸ਼ਿਸ਼ ਕਰਨਾ ਮੈਂ ਜਿੰਨੇ ਵੀ ਕੰਮ ਕਰਨਾ ਮੇਰਾ ਦਰਵਾਜ਼ੇ 24 ਘੰਟੇ ਖੁੱਲੇ ਨੇ ਮੇਰੇ ਮਿਸਿਸ ਬਿਲਕੁਲ ਇਹਨੂੰ ਅ ਧਿਆਨ ਦੇਣਗੇ ਉਹਨਾਂ ਦੀ ਦੇਖ ਰੇਟ ਅਸੀਂ ਕੰਮ ਚਲਾ ਰਹੇ ਹਾਂ ਮੇਰਾ ਬ੍ਰਦਰ ਇਹਨੂੰ ਵੇਖੂਗਾ ਸਾਡੇ ਕੋਲੋਂ ਬੂਟੇ ਵੀ ਜਿੰਨੇ ਚਾਹੀਦੇ ਉਹ ਵੀ ਮਿਲਣਗੇ ਔਰ ਜੇ ਲਵਾਉਣ ਲਈ ਕੋਈ ਚੀਜ਼ ਵੀ ਚਾਹੀਦੀ ਹੈ ਕੋਈ ਡਰਮ ਚਾਹੀਦਾ ਆ ਕੋਈ ਮਿੱਟੀ ਚਾਹੀਦੀ ਆ ਅਸੀਂ ਉਹ ਵੀ ਪ੍ਰੋਵਾਈਡ ਕਰਾਵਾਂਗੇ ਪਰ ਕੋਸ਼ਿਸ਼ ਕਰਿਓ ਜਿੰਨਾ ਤੁਹਾਡੇ ਕੋਲ ਆ ਉਹ ਤੁਸੀਂ ਕਰਿਓ ਬਾਕੀ ਅਸੀਂ ਵੀ ਤੁਹਾਡੀ ਮਦਦ ਕਰਾਂਗੇ ਮੈਂ ਆਵਜੇ ਰਹੀਂ ਕਹਿਣਾ ਚਾਹੁੰਨਾ ਕਿ ਜਿੰਨੇ ਵੀ ਰੁੱਖ ਲਾਉਣਾ ਚਾਹੁੰਦਾ ਹੈ ਖਾਸ ਕਰ ਜਿਹੜੀ ਬੇਲੀ ਥਾਂ ਹੈ ਉਹਦੇ ਆਸਤੇ ਸਾਡੇ ਕੋਲ ਲੈ ਜਾਓ ਬੂਟਾ ਤੁਸੀਂ ਆਪ ਲਾ ਲੈਣਾ ਪਾਣੀ ਪਾਓ 2-4 ਦਿਨ ਜਿਹੜੇ ਛੱਤ ਤੇ ਲਾਉਣਾ ਚਾਹੁੰਦੇ ਆ ਬਾਗ ਬਣਾਉਣਾ ਚਾਹੁੰਦੇ ਆ ਅਸੀਂ ਉਹਦੀ ਅੱਗੇ ਹੋ ਕੇ ਵੱਧ ਕੇ ਮਦਦ ਕਰਾਂਗੇ ਪਹੁੰਚਾ ਤੁਹਾਡੇ ਇਹ ਤੁਹਾਨੂੰ ਸਰਕਾਰ ਨੇ ਰਾਜ ਸਰਕਾਰ ਨੇ ਹੁਕਮ ਦੇਣਾ ਹੈ ਅਸੀਂ ਆਪਣੇ ਲੋੜੀ ਰਿਪੋਰਟ ਹੈ ਇਸ ਮੀਟਿੰਗ ਦੀ ਬਣਾ ਕੇ ਭੇਜਤੀ ਹੈ ਇਹ ਬਰਸਾਤੀ ਨਾਲੇ ਨੇ ਜਿਹੜਾ ਨਾਲਾ ਛੱਤਿਆ ਵੀ ਗਿਆ ਜਿਹੜੀ ਮਿਲ ਕੰਪਨੀ ਉਹ ਲੋੜਾ ਛੱਤਿਆ ਗਿਆ ਉਹ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ ਬਹੁਤ ਗਲਤ ਮਨਜ਼ੂਰੀ ਹੈ ਉਹ ਜਿਹੜਾ ਪਾਣੀ ਜਿਹੜਾ ਤੁਸੀਂ ਕਹਿ ਰਹੇ ਨਾ ਮਾਰਾ ਪੈਰਸ ਵਾਲੀ ਸਾਈਡ ਤੇ ਮਜੀਠਾ ਰੋਡ ਵਾਲੇ ਬੰਨੇ ਖਲੋਂਦਾ ਉਹ ਸਿਰਫ ਇਹ ਇਸ ਕਰਕੇ ਖਲੋਂਦਾ ਕਿ ਜਿਹੜਾ ਅੱਗੇ ਇਹਨੂੰ ਛੱਤਨ ਦੀ ਮਨਜ਼ੂਰੀ ਦਿੱਤੀ ਗਈ ਸੀ ਉਹ ਗਲਤ ਹੈ ਉਹ ਨਹੀਂ ਹੋਣੀ ਚਾਹੀਦੀ ਸੋ ਉਹਦੇ ਕਰਕੇ ਇਹ ਸਾਰਾ ਹੋਇਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਤੇ ਵੀ ਵਰਕਆਊਟ ਕਰਾਂਗੇ ਕਿ ਉੱਥੇ ਜਿਹੜੀ ਬਰਸਾਦ ਬਰਸਾਤੀ ਨਾਲਾ ਆ ਉਹ ਮੁੜ ਆਪਣਾ ਰੂਪ ਦੇ ਵਿੱਚ ਆ ਸਕੇ ਕਿ ਉਹੜੀ ਉੱਤੇ ਜਿਹੜੀ ਸ਼ਤੌਤ ਆ ਉਹ ਟਹਿ ਸਕੇ ਔਰ ਉਹਦੇ ਚ ਅਸੀਂ ਪਾਣੀ ਸਾਫ਼ ਕਰਨ ਦਾ ਪਹਿਲੋ ਪ੍ਰਬੰਧ ਕਰਕੇ ਫਿਰ ਇਹਨਾਂ ਚੀਜ਼ਾਂ ਲੋਵਾਂਗੇ ਕਿਉਂਕਿ ਪਹਿਲੋ ਅਸੀਂ ਚਾਹੁੰਦੇ ਆ ਕਿ ਸਾਫ਼ ਪਾਣੀ ਹੋ ਜੇ ਨਾਲਾ ਜਦੋਂ ਸਾਫ਼ ਹੋ ਜਾਊਗਾ ਬਾਕਾਇਦਾ ਜਿਹੜੀਆਂ ਐਨਕ੍ਰੋਚਮੈਂਟ ਹੋਈਆਂ ਨੇ ਭਾਵੇਂ ਉਹਨਾਂ ਨੇ ਮਨਜ਼ੂਰੀ ਲੈ ਕੇ ਕੀਤੀਆਂ ਨੇ ਅਸੀਂ ਭਾਵੇਂ ਕੋਡ ਕੇਸ ਕਰਕੇ ਉਹਨਾਂ ਨੂੰ ਲੜਨਾ ਪਵੇ ਉਹ ਅਸੀਂ ਧਵਾਵਾਂਗੇ ਉੱਤੇ ਜਿਹੜੀਆਂ ਮਤਲਬ ਜਿਹੜੇ ਗਲਤ ਤਰੀਕੇ ਨਾਲ ਬੰਦ ਹੋਏ ਨੇ ਸਰ ਤੁਸੀਂ